ਆ ਚੜਾ ਤੈਨੂੰ ਮੈਂ ਪਹਿਲਾਂ ਇੱਧਰ ਮੋੜ, ਇੱਧਰ ਖਿੱਚ, ਇੱਧਰ ਇੱਧਰ।
ਆ ਚੜ ਗਈਆਂ ਬਾਈ ਗੱਡੀਆਂ ਓਏ।
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ। ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। ਕੱਢ ਗਏ।
ਦੋ ਆ ਬਾਈ।
ਖਿੱਚ ਲਾ ਨੂੰ ਭੈਣ ਖਿੱਚ ਖਿੱਚ, ਥੱਲੇ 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 ਲੈ, ਥੱਲੇ।
ਦੋ ਆ ਆਉਂਦੀਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰ ਖਿੱਚ ਲਾ ਯਾਰ। ਇੱਧਰ ਕਿੱਧਰ ਬਾੜ ਲਈ?
ਆ ਬਾਈ ਗੱਡੀ ਮੂਹਰੇ ਵਿੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ? ਮਾਫ ਕਰਨਾ, ਗਾਲ ਨਿਕਲਦੀ ਆ। ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ।
ਜਵਾਕ ਮੂਹਰੇ
ਜਵਾਕ ਨਾ ਥੱਲੇ ਦੇ ਦੀ। ਆਹ ਦੇਖੋ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਵਿੱਚ ਮਾਰਨੀ ਸੀ ਗੱਡੀ ਦੇ ਬਾਈ ਉਹਨੇ।
ਖਿੱਚਾ, ਮੋੜ ਮੋੜ। ਸੋ ਜੇ ਤੁਸੀਂ ਅੱਜ ਨਾ ਨਾ ਉੱਠੇ, ਠੀਕ ਆ, ਸਾਨੂੰ ਤਾਂ ਕੋਈ ਗੱਲ ਨਹੀਂ, ਨਹੀਂ ਪਹੁੰਚਣ ਦੇਣਗੇ, ਵੱਧ ਤੋਂ ਫੜ ਲੈਣਗੇ, ਪਰਚਾ ਦੇ ਦੇਣਗੇ, ਅੰਦਰ ਦੇ ਦੇਣਗੇ। ਪਰ ਜੇ ਤੁਸੀਂ ਨਾ ਪਹੁੰਚੇ, ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਕੋ, ਤੁਸੀਂ ਉੱਠ ਕੇ ਇੱਥੋਂ ਆ ਜਾਓ ਓਏ।
ਕਿਹੜੇ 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 ਹੱਥ ਕਰਾਂ, ਕਿਹੜੇ ਹੱਥ ਕਰਾਂ? ਇਧਰ ਮੇਰੇ ਸੱਜੇ
ਇੱਧਰ ਮੋੜ ਦੇ, ਕਿੱਧਰ ਮਰਜੀ ਮੋੜ ਦੇ।
ਇੱਧਰ ਇੱਧਰ ਮੋੜ ਦੇ, ਇੱਧਰ ਮੋੜ। ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੇ ਉੱਥੇ ਝੋਕ ਦੇ ਉੱਥੇ ਉਨੇ ਹੀ ਲਿਆਓ ਬੰਦੇ ਯਾਰ, ਉਨੇ ਬੰਦੇ ਤੁਸੀਂ ਪਹੁੰਚ ਕੇ, ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ ਤੇ ਇੱਥੇ। ਕਿੰਨਿਆਂ ਕੁ ਨੂੰ ਰੋਕ ਲੈਣਗੇ ਯਾਰ, ਕਿੰਨਿਆਂ ਕੁ ਨੂੰ ਨਾਕੇ ਲਾ ਦੇਣੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡੈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ, ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ। ਔਰ ਨਾਲ ਦਾ ਵੀ ਡਾਂਗਾਂ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਨੇ ਫੜੇ ਆ, ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ। ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ludhiana ਹੀ ਇਹਨੂੰ ਠੱਲ ਪਾ ਦਿੰਦਾ।
ਗੱਡੀਆਂ ਦੋ ਮਿੰਟ ਦੂਜੇ ਪਾਸੇ ਦੀ ਹੋ ਗਈਆਂ ਬਾਈ ਨੂੰ।
ਨਹੀਂ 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 ਨਹੀਂ, ਤੂੰ ਖਿੱਚੀ ਚੱਲ ਮਾੜਾ ਜਿਹਾ, ਆਹੀ ਆ ਯਾਰ।
ਦੋ ਉਹ ਮਗਰ ਆ ਬਾਈ।
ਹੈਂ, ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕਰਾਂ ਉੱਥੇ ਪਹੁੰਚੋ, ਕੋਈ ਗੱਲ ਨਹੀਂ। ਫੜ ਲੈਣ ਯਾਰ, ਚਾਹੇ ਲੱਖ ਫੜ ਲੈਣੇ। ਉਹ ਪਿੰਡ ਚ ਵੜ ਦੇ, ਕਿਸੇ ਗਲੀ ਚ ਵੜ।
ਕਰਿਆ ਮੈਨੂੰ ਐ ਲੱਗਦਾ ਬਾਈ ਦੋ ਇਹਨਾਂ ਨੇ ਮੂਹਰੇ ਕਰ ਦਿੱਤੇ ਉਧਰ।
ਨਹੀਂ ਨਹੀਂ, ਤੂੰ ਕਰਾਂ ਪਿੰਡ ਚ ਤਾਂ ਵੜ। ਭਗਵੰਤ ਸਿੰਘ ਬੁੱਚੜ ਬਣ ਗਿਆ ਤੂੰ, ਬੁੱਚੜ ਅੱਜ ਬੁੱਚੜ। ਕੇਜਰੀਵਾਲ ਸਿੰਘ ਬੁੱਚੜਾਂ ਤੂੰ ਪੰਜਾਬ ਦਾ, ਤੂੰ ਪੰਜਾਬ ਦਾ ਕਾਤਲ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ, ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ, ਜ਼ਹਿਰਾਂ ਨਾਲ, ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ ਤਾਂ ਐਂ ਪਊਗਾ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ, ਉੱਠਣਗੇ ਇਹ, ਯਾਦ ਰੱਖੀ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ, ਇਹ ਚੇਤੇ ਰੱਖਿਓ ਗੱਲ ਦਾ। ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਰ ਗੁਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਗਿੱਛ ਦੀ। ਇਹ ਕਰ ਲੈ ਇਹਨੂੰ ਕਹਿ ਭੈਣ।
ਕਿੱਧਰ ਨੂੰ ਮੁੜਨਾ ਬਾਈ? ਹੈਂ?
ਨਹੀਂ ਨਹੀਂ, ਉਹ ਸਿੱਧਾ ਸਿੱਧਾ ਬਾੜ, ਸਿੱਧਾ ਬਾੜ, ਸਿੱਧਾ ਬਾੜ ਦੇ, ਸਿੱਧਾ ਯਾਰ, ਸਿੱਧਾ ਬਾੜ ਦੇ ਨਾ ਯਾਰ ਗੁੱਸਾ।
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਉਹ ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਆਪਾਂ ਨੂੰ। ਟਰੈਕਟਰ ਖਿੱਚ ਖਿੱਚ ਖਿੱਚ।
ਕਹਿੰਦੇ ਚੋਰ ਆ ਮੂਹਰੇ ਕਰਦੇ।
ਚੋਰ ਆ ਕਹਿੰਦੇ।
ਕਹਿੰਦੇ ਚੋਰ ਆ।
ਹਾਂ, ਕਹਿੰਦੇ ਚੋਰ ਆ ਮੂਹਰੇ ਕਰਦੇ ਕਹਿੰਦੇ। ਦੇਖ ਲੈ ਦੇਖ ਲਓ।
ਮੋੜ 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 ਮੋੜ।
ਉੱਤਰ ਕੇ ਭੱਜ ਲੈ ਮੇਜਰਾ ਮੋੜ ਛੇਤੀ, ਉੱਤਰ ਕੇ ਭੱਜ ਲੈ ਇਧਰ, ਉੱਤਰ ਕੇ ਭੱਜ ਲਿਆ।
ਹੈ ਖੜ ਦੇ, ਖੜ ਦੇ, ਮੋੜ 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 ਮੋੜ।
ਆ ਗਿਆ ਟਾਕੀ ਪੱਕੀ
ਲੱਗ ਲੱਗਿਆ ਓਏ। ਖੜ ਖੜ, ਮੋੜ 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 ਮੋੜ।
ਆ ਆ ਗਿਆ।
ਬੰਦ ਵੀਹ ਚ ਬਾੜ ਲਈ। ਮੋੜ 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 ਯਾਰਾ, ਮੋੜ ਲਾ।
ਬਾਈ ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਇੱਥੋਂ।
ਉਹ ਗੱਡੀ ਮਾਰ
ਓ ਮੋੜ ਲਾ।
ਉਹ ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆ ਦੇਖੋ ਗੁੰਡਾ ਕਰਦੀ, ਦੇਖੋ ਆ ਗੁੰਡਾ ਕਰਦੀ, ਆ ਗੁੰਡਾ ਕਰਦੀ ਦੇਖੋ, ਆ ਦੇਖੋ, ਆ ਦੇਖ, ਆ ਦੇਖੋ ਗੁੰਡਾ ਕਰਦੀ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਸ਼ੀਸ਼ਾ ਨਾ ਮੜਾਇਆ।
ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਰੇ ਗੱਡੀ ਵਿੱਚ ਉੱਤੇ।
ਉਹ ਰੇੜੀ ਵਾਲੇ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਐ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ।
ਅੱਗ ਲਾ ਦਿਓ ਹੀ ਮਾਰ ਦਿਓ।
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, ਲੱਖਾ ਸਿਧਾਣਾ ਘੇਰ ਲਿਆ, ludhiana ਜਾਂਦਾ।
ਨਵੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਆ?
ਕਿਉਂ, ਕਾਹਦੇ ਲਈ ਦੱਸੋ?
ਗਲਤ ਕਰਦੇ ਸੀ ਕੋ? ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਉਹ ਲੋਕ ਆ ਰੇੜੀ ਵਾਲੇ ਨੂੰ ਕਹ ਹੁਣ ਤੱਕ ਕਿੱਥੋਂ ਨੂੰ।
ਔਰ ਚਲਵਾਤਾ ਲੰਘ ਜੇ।
ਹੁਣ ਗੱਡੀ ਨੀ ਨਿਕਲਣੀ ਬਾਈ, ਗਲੀ ਭੀੜੀ ਆਈ, ਫਸ ਗਈ ਇਹਦੇ। ਲੈ ਬਾਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ?
ਅੰਮਾ ਪਤਾ ਨਹੀਂ ਕਿਹੜਾ।
ਰਾਮਾ ਸ਼ਾਇਦ, ਰਾਮਾ ਪਿੰਡ ਆ।
ਨਹੀਂ ਨਹੀਂ, ਇਹ ਤਾਂ ਯਾਰ
ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਉਹ ਪਿੰਡ ਆ ਮੇਜਰ, ਇੱਥੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਜੋ ਲੁਧਿਆਣੇ ਦੇ ਉਹਦੇ ਉਰਲੇ ਪਾਸੇ,
ਪਤਾ ਨਹੀਂ ਕਿਹੜਾ।
ਲਾਪੁਰ ਦੇ ਨਾਲ ਇਧਰਲੀ ਸਾਈਡ ਯਾਰ।
ਉਹ ਟਰੈਕਟਰ ਚੱਲ ਨੇ ਮਰਵਾਤਾ ਸੀ ਉੱਥੇ।
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ, ਸਟੀਕਰ ਟਾਕੀ ਪੱਟੀ ਜਾਊ।
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ, ਪੱਟਣ ਦੇ ਯਾਰ, ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ, ਪੱਟ ਦੇਣ।
ਪੱਟ ਦਿੰਦੇ, ਪੱਟ ਦਿੰਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੱਚੜਾਂ ਦਾ ਹਾਲ ਓਏ, ਬੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ, ਉਹ ਲੱਖ ਦੀ ਲਾਹਨਤ ਆ, ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹ- ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਦੇਣਾ, ਮਾਰੀ ਕਰ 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 ਕਰ।
ਪਿੱਛੇ ਗੱਡੀ ਲੱਗੀ ਨਾਲ,
ਆਹ ਵਿੱਚ ਵਿੱਚ ਮਾਰੀ
ਪਿੱਛੇ ਕਿਹੜੀ ਗੱਡੀ?
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਮਗਰ ਬੈਂਪਰ ਚ।
ਮੂਹਰੇ ਮੁੜਦੀ ਨਹੀਂ।
ਨਾ।
ਨਹੀਂ ਨਿਕਲਣਾ ਬਾਈ, ਨਹੀਂ, ਤੂੰ ਭੰਨ ਦੇ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਫੁੱਦੂ ਲੋਕ ਆ ਭੈਣ, ਜਦ ਘਰਾਂ 'ਚ ਵੜੀ ਜਾਂਦੇ ਆ ਭੈਣ ਦੇ ਫੁੱਦੂ ਆ ਓਏ ਭੈਣ ਦੇ ਯਾਰੋ, ਇਹਨਾਂ ਨੂੰ ਇਹ ਨਹੀਂ ਪਤਾ ਭੈਣ ਦੀ ਲੰਨ।
ਲਾਓ ਦੇਖੀ ਖੜੇ ਆ ਕੱਛਾਂ 'ਚ ਹੱਥ ਤੇ ਆ ਬਾਈ ਇਹਨਾਂ ਦੇ। ਵੀ ਤੁਹਾਡੇ ਖਾਤਰ ਭੈਣ ਤੁਰੇ ਫਿਰਦੇ ਆ, ਤੁਸੀਂ ਆਪਦੇ ਬਾਰਾਂ 'ਚ ਵੀ ਨੀ ਨਿਕਲ ਸਕਦੇ। ਇੱਥੇ ਪਿੰਡ ਇਕੱਠਾ ਕਰ ਲਓ, ਹੋਕਾ ਦੇ ਕੇ ਦੱਸ ਭੈਣ।
ਮੈਂ ਤੈਨੂੰ ਮੇਜਰਾ ਕੇ ਪਰਲੀ ਗਲੀ ਮੋੜ ਲਾ, ਗਲੀ ਭੀੜੀ ਸੀ ਇਹ।
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ ਦਿੰਦੇ।
ਓ ਬਾਈ ਹੈਲੋ, ਓ ਬਾਈ, ਓ ਬਾਈ ਹੈਲੋ, ਓ ਬਾਈ ਹੈਲੋ।
ਸ਼ੀਸ਼ਾ ਭੰਨਣਾ ਬਾਈ, ਉਹ ਕਹਿੰਦਾ ਕਹਿੰਦਾ ਸ਼ੀਸ਼ਾ ਭੰਨ ਦੇ।
ਕੋਈ ਨਹੀਂ, ਕੋਈ ਨਹੀਂ, ਭੰਦ ਭੰਦ। ਆ ਦੇ, ਆ ਦੇ ਬੱਚੜੋ, ਓ ਬੱਚੜੋ, ਕੋਈ ਨਹੀਂ ਭੰਦੋ।
ਆ ਭੰਨਤਾ, ਆ ਭੰਨਤਾ।
ਆ ਦੇਖੋ ਬੱਚੜੋ, ਆ ਆ ਬੱਚੜ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।